ਪੁਲਿਸ ਥਾਣਾ ਕੋਰੀਡੋਰ ਦੇ ਅਧੀਨ ਪੈਂਦੇ ਪਿੰਡ ਸ਼ਾਹਪੁਰ ਗੁਰਾਇਆ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ। ਬੀਤੀ ਰਾਤ ਦੋ ਕੀਮਤੀ ਗਾਵਾਂ ਅਣਜਾਣ ਸ਼ੱਕੀ ਹਾਲਾਤਾਂ ਵਿੱਚ ਮ੍ਰਿਤਕ ਹੋ ਗਈਆਂ ਹਨ ਅਤੇ ਬਾਕੀ ਪਸ਼ੂਆਂ ਗੰਭੀਰ ਤੌਰ ਤੇ ਬਿਮਾਰ ਹੋ ਗਏ ਹਨ। ਪੀੜਤ ਕਿਸਾਨ ਗੁਰਮੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਹ ਅਤੇ ਉਹਨਾਂ ਦਾ ਪਰਿਵਾਰ ਪਸ਼ੂਆਂ ਦੀਆਂ ਧਾਰਾਂ ਕੱਢਣ ਗਏ ਤਾਂ ਉਹਨਾਂ ਨੇ ਦੋ ਗਾਵਾਂ ਨੂੰ ਮ੍ਰਿਤਕ ਹੋਇਆ ਹੋਇਆ ਪਾਇਆ, ਬਾਕੀ ਪਸ਼ੂਆਂ ਗੰਭੀਰ ਸਨ। ਬਾਹਰ ਜਾ ਕੇ ਵੇਖਿਆ ਤਾਂ ਚਾਰ ਤੋਂ ਪੰਜ ਪੇੜੇ ਮਿਲੇ, ਜਿਨ੍ਹਾਂ ਵਿੱਚ ਜ਼ਹਿਰ ਮਿਲਾਇਆ ਗਿਆ ਸੀ। ਇਹਨਾਂ ਪੇੜਿਆਂ ਦੇ ਖਾਣ ਨਾਲ ਪਸ਼ੂਆਂ ਦੀ ਮੌਤ ਹੋਈ। ਪੀੜਤ ਕਿਸਾਨ ਨੇ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹੀ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਦੇ ਟਰੈਕਟਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਸੰਬੰਧੀ ਉਹਨਾਂ ਤੁਰੰਤ ਪੁਲਿਸ ਥਾਣਾ ਕੋਰੀਡੋਰ ਨੂੰ ਸੂਚਿਤ ਕੀਤਾ ਸੀ। ਮੌਕੇ ਤੇ ਪੁੱਜੇ ਪੁਲਿਸ ਥਾਣਾ ਕੋਰੀਡੋਰ ਦੇ ਐਸਐਚਓ ਗੁਰਦਰਸ਼ਨ ਸਿੰਘ ਨੇ ਜ਼ਹਿਰੀਲੇ ਪੇੜੇ ਅਤੇ ਮ੍ਰਿਤਕ ਪਸ਼ੂਆਂ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਮੀਤ ਸਿੰਘ ਨਾਂ ਆ ਮੇਰਾ, ਪਿੰਡ ਸ਼ਾਹਪੁਰ ਗੁਰਾਇਆ। ਅਸੀਂ ਪਹਿਲਾਂ ਦੀ ਤਰ੍ਹਾਂ ਸਵੇਰੇ ਆਏ ਆ ਕੋਈ ਛੇ ਕੁ ਵਜੇ ਧਾਰਾਂ ਕੱਢਣ। ਆ ਕੇ ਤੇ ਮੈਂ ਉਧਰ ਆਇਆ, ਮੇਰਾ ਮੁੰਡਾ ਨਾਲ ਕੰਮ ਵਾਲਾ ਰੱਖਿਆ, ਉਹ ਵੀ ਆਇਆ। ਉਹ ਆ ਕੇ ਤੇ ਸਫਾਈ ਕਰਕੇ ਤੇ ਆਂਦਾ ਵੀ ਵੀਰ, ਮੈਂ ਇਹਨੂੰ ਮਸ਼ੀਨ ਲਾਉਣਾ, ਧਾਰ ਕੱਢਣਾ ਤੇ ਵੰਡ ਪਾ ਦੇ। ਮੈਂ ਗਾਂ ਨੂੰ ਆ ਕੇ ਵੰਡ ਪਾਇਆ ਤੇ ਗਾਂ ਵੰਡ ਨਹੀਂ ਖਾਂਦੀ, ਗਾਂ ਪਸਾਹ ਨੂੰ ਚਲ ਗਈ ਆ। ਉਹਨੇ ਉੱਦਾਂ ਮਸ਼ੀਨ ਲਾਈ ਤੇ ਮਸ਼ੀਨ ਵੀ ਬੰਦ ਹੋ ਗਈ ਆ। ਉਹਨੇ ਜੇ ਚੋਂ ਹੱਥ ਨਾਲ ਚੋਣ ਲੱਗਾ ਤੇ ਗਾਂ ਲੜ ਕਰਕੇ ਉੱਤੇ ਡਿੱਗ ਪਈ। ਉਹਨੇ ਜੇ ਤੇ ਦੂਜੀ ਗਾਂ ਵੱਲ ਮੈਂ ਜਾ ਕੇ ਵੇਖਿਆ ਤੇ ਉਹ ਵੀ ਉਹ ਵੀ ਸਵਾਸ ਦੇ ਗਈ ਆ। ਜਦੋਂ ਦੋਵੇਂ ਡਿੱਗੀਆਂ ਤੇ ਮੇਰੇ ਘਰ ਵਾਲੇ ਨਾਲ ਹੀ ਉਹਨਾਂ ਆਖਿਆ ਵੀ ਗਾਵਾਂ ਨੂੰ ਕੁਝ ਚੀਜ਼ ਪਾ ਗਿਆ ਵਾ। ਮੈਂ ਕਿਹਾ ਵੀ ਨਹੀਂ ਪਾਈ ਕਿੱਥੇ ਹੋਣੀ। ਵੇਖਿਆ ਤੇ ਉਹਨੇ ਜੇ ਇੱਕ ਗਾਂ ਦੇ ਮੂੰਹ 'ਚੋਂ ਪੇੜਾ ਡਿੱਪਿਆ, ਉਹਨੇ ਨਹੀਂ ਖਾਧਾ। ਉਹਦੀ ਥੋੜ੍ਹੀ ਜਿਹੀ ਹਾਲਤ ਉਹਦੀ ਵੀ ਖਰਾਬ ਹੈ ਤੇ ਤਿੰਨ ਪੇੜੇ ਜਿਹੜੇ ਆ ਜ਼ਹਿਰ ਵਾਲੇ ਆ ਮੇਰੇ ਗੇਟ ਦੇ ਅੱਗੇ ਪਏ, ਉਹ ਮੌਕੇ ਤੇ ਫੜੇ ਜਾ ਕੁਝ ਲਿਆ ਕੇ ਵਿਖਾਲ। ਉਹ ਪੇੜੇ ਵੀ ਤੁਹਾਨੂੰ ਵਿਖਾਲਨੇ, ਉੱਦਾਂ ਹੀ ਸਲਫਾਸ ਵਿੱਚ ਪਈ ਆ ਤੇ ਜਾਂਦਾ ਨਹੀਂ ਕੋਈ। ਤਿੰਨ ਕੁ ਵਜੇ ਦਾ ਕੰਮ ਆ ਕੋਈ, ਜਦੋਂ ਥੋੜ੍ਹਾ ਚਿਰ ਹੀ ਦੋ ਕੁ ਘੰਟੇ ਪਹਿਲਾਂ ਦੇਖ ਗਿਆ, ਪੰਜ ਕੁ ਵਜੇ ਅਸੀਂ ਆ ਗਏ ਸ਼ੈੱਡ ਦੇ ਵਿੱਚ। ਸ਼ੱਕ ਵੇਖੋ ਜੀ ਮੇਰੇ ਲਈ ਤੇ ਹੁਣ ਸਾਰੇ ਚੋਰ ਆ। ਮੈਂ ਹੁਣ ਗਲਤ ਕਿਸੇ ਦਾ ਨਾਂ ਲਾਵਾਂ ਤੇ ਮੈਂ ਉਹਦੇ ਤੋਂ ਵੱਡਾ ਪਾਪੀ ਹਾਂ। ਮੇਰਾ ਨੁਕਸਾਨ ਹੋਇਆ ਅੱਜ ਤੋਂ ਦੀਵਾਲੀ ਤੋਂ ਅਗਲੇ ਦਿਨ ਮੇਰੇ ਟਰੈਕਟਰ ਆ ਘਰ ਬਾਰਾਂ ਤੇਰਾਂ ਲੱਖ ਦਾ ਸੋਨਾਲੀਕਾ ਪਝੱਤਰ, ਉਹਨੂੰ ਘਰ ਆ ਕੇ ਅੱਗ ਲਾ ਗਏ। ਮੈਂ ਉਦੋਂ ਵੀ ਦਰਖਾਸਤ ਇੱਦਾਂ ਦੇ ਆਇਆ ਕਿ ਮੈਨੂੰ ਨਹੀਂ ਸਕਦਾ, ਦੂਸਰਾ ਹੱਲਾ ਮੇਰੇ ਤੇ ਕਰਤਾ। ਸ਼ੱਕ ਤੇ ਹੁਣ ਵੇਖੋ ਮੇਰੇ ਲਈ ਤੇ ਚੋਰ ਆ। ਹੁਣ ਇਹ ਤੇ ਪਰਮਾਤਮਾ ਤੇ ਪੁਲਿਸ ਨੂੰ ਦਰਖਾਸਤ ਦਿੱਤੀ, ਉਹ ਛੇਤੀ ਤੋਂ ਛੇਤੀ ਲੱਭਣੇ ਚਾਹੀਦੇ। ਪੁਲਿਸ ਨੇ ਰਪਟ ਲਿਖ ਲਈ ਆ, ਉਹ ਆਂਦੇ ਬਣਦੀ ਕਾਰਵਾਈ ਅਸੀਂ ਕਰ ਦਿੰਦੇ, ਪਰ ਕਾਰਵਾਈ ਕੋਈ ਨਹੀਂ ਕੀਤੀ ਜੀ।
ਕੋਈ ਕੋਈ ਮਸਲੇ ਦਾ ਹੱਲ ਨਹੀਂ।
ਨਹੀਂ, ਉਹ ਨਹੀਂ ਮਸਲਾ ਮੇਰਾ ਕੋਈ ਨਹੀਂ ਹੱਲ ਹੋਇਆ ਵੀ।
ਤੇ ਹੁਣ ਸਰਕਾਰ
ਜੇ ਮਸਲਾ ਹੱਲ ਹੋ ਜਾਂਦਾ ਤੇ ਇੱਥੋਂ ਤੱਕ ਕਿਉਂ ਕੋ ਆਉਂਦਾ?
ਹਾਂ।
ਬੇਨਤੀ ਤੇ ਇਹੋ ਵੇਖੋ ਜੀ, ਜ਼ਿਮੀਂਦਾਰ ਬੰਦੇ ਆ, ਦਸਾਂ ਨੌਵਾਂ ਦੀ ਕਿਰਤ ਕਰਦੇ ਇਹਦੋਂ ਪਰ ਅਸੀਂ ਕਿਰਤ ਕਿਹੜੀ ਕਰੀਏ?
ਮਤਲਬ ਇਹ ਕਿਰਤ ਕਰਦੇ ਵੀ ਨਹੀਂ ਕੋਈ ਖਲੋਣ ਦੇਣ ਡਿਆ। ਆ ਚਾਰ ਪੇੜੇ ਜਿਹੜੇ ਸੁੱਟ ਕੇ ਗਿਆ, ਆਹ ਪੇੜਾ ਜਿਹੜਾ ਇੱਕ ਇਹ ਗਾਂ ਨੇ ਮੂੰਹ ਚੋਂ ਕੱਢਤਾ, ਉਹਦੇ ਤੁਹਾਨੂੰ ਪਤਾ ਲੱਗਾ ਤੇ ਤਿੰਨ ਪੇੜੇ ਉੱਥੇ।
ਮੈਂ ਸਤਨਾਮ ਸਿੰਘ ਪਟਵਾਰੀ, ਪਿੰਡ ਠੇਠਰ ਕੇ, ਜਥੇਦਾਰ ਸੱਚਾ ਸਿੰਘ ਲੰਗਾਹ ਦੇ ਸਾਥੀ ਹਾਂ ਆਪਾਂ। ਇਹ ਵੀ ਸਾਡਾ ਵੀਰ ਗੁਰਮੀਤ ਸਿੰਘ ਸਾਡਾ ਬਹੁਤ ਤਗੜਾ ਵਰਕਰ ਆ। ਸਾਨੂੰ ਜੱਗੇ ਵੀਰ ਨੇ ਫੋਨ ਕੀਤਾ ਤਲਵੰਡੀ ਵਾਲੇ ਨੇ ਕਿ ਪਟਵਾਰੀ ਸਾਹਿਬ, ਸਾਡੇ ਬੰਦੇ ਦਾ ਨੁਕਸਾਨ ਬਹੁਤ ਕੋਈ ਕਰ ਗਿਆ। ਉਹ ਅਸੀਂ ਮੌਕੇ 'ਤੇ ਆਣ ਕੇ ਵੇਖਿਆ ਵਾ। ਪਹਿਲਾਂ ਮਹੀਨਾ ਇੱਕ ਪਹਿਲਾਂ ਅੱਗੇ ਵੀ ਆਏ ਸੀ ਵੇਖਣ ਵਾਸਤੇ, ਉਹ ਉਦੋਂ ਇਹਦੇ ਟਰੈਕਟਰ ਨੂੰ ਅੱਗ ਲਾਈ, ਸੱਤ ਅੱਠ ਲੱਖ ਦਾ ਟਰੈਕਟਰ ਸੀ ਤੇ ਉਹਨੂੰ ਅੱਗ ਲਾਈ ਇਹਨਾਂ ਨੇ। ਅਚਾਨਕ ਰਾਤ ਉੱਠ ਕੇ ਬਾਹਰ ਵੇਖਿਆ ਤੇ ਅੱਗ ਬੁਝਾਈ, ਉਦੋਂ ਉਹ ਬਚ ਗਿਆ। ਉਹ ਤੋਂ ਬਾਅਦ ਆ ਹੁਣ ਪਤਾ ਨਹੀਂ ਕਿਹੜਾ ਇਹਨਾਂ ਦੇ ਮਗਰ ਵੈਰੀ ਲੱਗਾ ਵਾ ਕੋਈ। ਉਹ ਜੇ ਤਾਂ ਸਾਨੂੰ ਪਤਾ ਲੱਗ ਗਿਆ ਤੇ ਪਾਰਟੀ ਉੱਥੇ ਧਰਨਾ ਦੇਗੀ ਜਿੰਨਾ ਚਿਰ ਸਾਰਾ ਟੱਬਰ ਉਹਨਾਂ ਦਾ ਅੰਦਰ ਨਾ ਜਾਏਗਾ। ਹੁਣ ਡੇਢ ਦੋ ਲੱਖ ਦਾ ਨੁਕਸਾਨ ਇਹਦਾ ਵੀਰ ਦਾ ਹੋਇਆ, ਵੇਖ ਕੇ ਜਰਿਆ ਨਹੀਂ ਜਾਣ ਡਿਆ ਭਈ ਇਹ ਬਣਿਆ ਕੀ ਆ। ਤੇ ਇਹ ਇਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਦੋਸ਼ੀ ਨੇ ਨਾ, ਇਹ ਛੇਤੀ ਛੇਤੀ ਲੱਭੇ ਦੇ ਜਾਣ ਤੇ ਲੱਭਿਆ ਗਏ ਤੇ ਫਿਰ ਨਾਲ ਉਹਨਾਂ ਦੇ ਅਸੀਂ ਵੀ ਸਾਥ ਦਾਂਗੇ ਸਾਰੀ ਪਾਰਟੀ ਤੇ ਨਾਲ ਗੁਰਮੀਤ ਸਿੰਘ ਦਾ ਪੂਰੀ ਹਮਾਇਤ ਕਰਾਂਗੇ। ਇਹ ਇਦਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਵੈਰੀ ਹੈ ਨਾ ਇਹਦਾ, ਉਹ ਜ਼ਰੂਰ ਹੀ ਲੱਭਾਂਗੇ ਤੇ ਇਹ ਵੀ ਨਾਲ ਲੱਭਣਗੇ। ਤੇ ਪੁਲਿਸ ਦੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਮੇਰਾ ਵੀਰ ਛੇਤੀ ਤੋਂ ਛੇਤੀ ਇਹਦੇ ਸਾਥੀ ਲੱਭ ਕੇ ਤੇ ਦੱਸੋ ਤੇ ਇਹਦੇ ਜਿਹੜਾ ਨਾ ਨੁਕਸਾਨ ਉਹਨਾਂ ਕੋਲ ਨਾਲੇ ਤੇ ਭਰਾਇਆ ਜਾਵੇ ਤੇ ਨਾਲੇ ਉਹਨਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਇਲਾਕੇ 'ਚ ਵੀ।
ਉਹਨਾਂ ਨੇ ਸ਼ਾਹਪੁਰ ਗੁਰਾਇਆ ਅਹ, ਪੱਤੀ ਝੰਗੀਆਂ ਨੇ ਫੋਨ ਕੀਤਾ ਕਿ ਇਦਾਂ ਮੇਰੀਆਂ ਗਾਵਾਂ ਨੂੰ ਕਿਸੇ ਨੇ ਪੋਇਜ਼ਨ ਦੇ ਦਿੱਤਾ ਵਾ, ਤੇ ਮੈਂ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚਿਆ ਵਾਂ ਤੇ ਦੇਖਿਆ ਕਿ ਦੋ ਗਾਵਾਂ ਜੋ ਕਰੀਬ ਤੋਂ ਪੰਜ ਸਾਲ ਦੀ ਇੱਕ ਸੂਈ ਹੋਈ ਹੈ ਕੋਈ ਪਿਛਲੇ ਪੰਜ ਸੱਤ ਦਿਨ ਤੋਂ, ਤੇ ਉਹਦੀ ਕਰੀਬ ਉਮ- ਅਹ ਹੈਗੀ ਹੈ ਪਝੱਤਰ ਹਜ਼ਾਰ ਰੁਪਏ ਕੀਮਤ ਆ। ਇੱਕ ਗਾਂ ਜੋ ਇਹਨਾਂ ਉਹ ਵੀ ਕਿਸੇ ਤੋਂ ਹੀ ਖਰੀਦੀ ਹੈ, ਜੋ ਸੂਣ ਵਾਲੀ ਹੈ ਦੋ ਚਾਰ ਦਿਨ ਦੇ ਵਿੱਚ, ਉਹਦੀ ਪੈਂਹਠ ਹਜ਼ਾਰ ਰੁਪਏ ਕੀਮਤ ਆ। ਤੇ ਇਹਨਾਂ ਗਾਵਾਂ ਨੂੰ ਕਿਸੇ ਨੇ ਆਟੇ ਦੇ ਪੇੜਿਆਂ ਦੇ ਵਿੱਚ ਪੋਇਜ਼ਨ ਦੇ ਕੇ ਤੇ ਉਹਨਾਂ ਦੀ ਜਿਸ ਕਾਰਨ ਡੈਥ ਹੋ ਗਈ ਹੈ। ਇੱਕ ਗਾਂ ਨੂੰ ਹੋਰ ਦਿੱਤਾ ਜਾ, ਉਹਨੇ ਖਾਧਾ ਨਹੀਂ ਹੈ, ਉਹ ਵੀ ਥੋੜੀ ਬਿਮਾਰ ਆ ਤੇ ਹੁਣ ਡਾਕਟਰਾਂ ਦੀ ਟੀਮ ਬੁਲਾਈ ਹੈ ਤੇ ਇਹਦੇ ਇਹਨਾਂ ਦਾ ਬਿਆਨ ਕਲਮਬੰਦ ਕਰ ਲਿਆ ਵਾ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ, ਤੇ ਇਹ ਮੁਕੱਦਮਾ ਦਰਜ ਕੀਤਾ ਜਾਵੇਗਾ ਨਾਮਲੂਮ ਵਿਅਕਤੀਆਂ ਦੇ ਖਿਲਾਫ ਤੇ ਫਿਰ ਨਾਮਲੂਮ ਵਿਅਕਤੀਆਂ ਦੀ ਭਾਲ ਕਰਕੇ ਉਹਨਾਂ ਨੂੰ ਇਹਦੇ ਵਿੱਚ ਮੁਕੱਦਮੇ 'ਚ ਐਡ ਕਰ ਦਿੱਤਾ ਜਾਵੇਗਾ। ਉਹਦੇ ਖਿਲਾਫ ਹੀ ਅਹ, ਕਾਰਵਾਈ ਇਹ ਮੇਰੇ ਖਿਆਲ ਸ਼ਾਇਦ ਕਾਰਵਾਈ ਕਰਵਾਈ ਹੈ। ਉਹਦੀ ਚਾਰ ਸੌ ਸਤਾਈ ਇੰਡੀਅਨ ਪੈਨਲ ਕੋਡ ਦੀ ਰਪਟ ਲਿਖੀ ਸੀ ਤੇ ਹੁਣ ਫਿਰ ਦੁਬਾਰਾ ਤੋਂ ਹੀ ਇਹ ਦੁਬਾਰਾ ਅਟੈਕ ਕਰ ਦਿੱਤਾ ਪਸ਼ੂਆਂ ਦੇ ਉੱਤੇ।
Star News Punjabi ਟੀਵੀ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.